ਜੀ ਮਾਤਾ ਜੀ, ਮਾਤਾ ਜੀ, ਅੱਜ ਤੁਹਾਡੇ ਵੱਲੋਂ ਜਿਹੜਾ ਜਗਰਾਤਾ ਕਰਾਇਆ ਜਾ ਰਿਹਾ, ਕਿੰਨਵਾਂ ਜਗਰਾਤਾ ਕਰਾ ਰਿਹਾ ਅੱਜ ਔਰ ਕੌਣ ਕੌਣ ਪਹੁੰਚ ਰਹੀ ਇੱਥੇ?
ਅੱਜ ਦਾ ਜਾਗਰਣ ਜਿਹੜਾ ਹੈ, ਪੈਂਹਠਵਾਂ ਜਾਗਰਣ ਹੈ ਮਾਂ ਭਗਵਤੀ ਦੇ ਨਾਮ ਦਾ, ਜਿਸ ਦੇ ਵਿੱਚ ਦੂਰ ਦੂਰ ਤੋਂ ਸੰਤ ਮਹਾਤਮਾ ਪਠਾਨਕੋਟ, ਦਸੂਹਾ, ਧਾਰੀਵਾਲ, ਦੀਨਾਨਗਰ, ਜਲੰਧਰ, ਅੰਮ੍ਰਿਤਸਰ, ਤਰਨਤਾਰਨ ਔਰ ਮੁਕੇਰੀਆਂ ਤੋਂ ਔਰ ਯਮੁਨਾ ਨਗਰ ਤੋਂ, ਦੂਰ ਦੂਰੋਂ ਜਲੰਧਰ ਤੋਂ ਸੰਤ ਆ ਰਹੇ ਨੇ ਦਰਬਾਰ ਦੇ ਵਿੱਚ ਔਰ ਦੂਰੋਂ ਦੂਰੋਂ ਸੰਗਤ ਜਿਹੜੀ ਹੈ ਦਰਬਾਰ ਦੇ ਵਿੱਚ ਆ ਰਹੀ ਹੈ। ਅੱਜ ਦੇ ਦਿਨ ਮਹਾਮਾਈ ਦੇ ਪ੍ਰਤਿਮਾਵਾਂ ਦਾ, ਸਰੂਪਾਂ ਦਾ ਜਿਹੜਾ ਸਥਾਪਨਾ ਦਿਵਸ ਹੈ ਔਰ ਹਰ ਸਾਲ ਜਿਹੜਾ ਹੈ ਅਠਾਰਾਂ ਅਕਤੂਬਰ ਨੂੰ ਹੀ ਬੜੀ ਧੂਮਧਾਮ ਨਾਲ ਜਿਹੜਾ ਇਹ ਦਿਵਸ ਮਨਾਇਆ ਜਾਂਦਾ ਹੈ।
ਮਾਤਾ ਜੀ, ਅੱਜ ਧਨਤੇਰਸ ਹੈ ਤੇ ਦੀਪਾਵਲੀ ਵੀ ਜਿਹੜੀ ਹੈ ਬੜੀ ਧੂਮਧਾਮ ਨਾਲ ਜਾਏਗੀ ਤੇ ਕੁਝ ਦਿਨਾਂ ਬਾਅਦ, ਇਹਦੇ ਬਾਰੇ ਇਸ ਸੰਬੰਧ ਚ ਦੱਸ ਦਿਓ।
ਦੇਖੋ, ਬਹੁਤ ਹੀ ਉੱਤਮ ਮਹੂਰਤ ਹੈ ਔਰ ਇਹ ਦਿਨ ਜਿਹੜੇ ਚੱਲ ਰਹੇ, ਦੀਵਾਲੀ ਦੇ ਦਿਨ ਚੱਲ ਰਹੇ, ਧਨਤੇਰਸ ਦਾ ਦਿਨ ਹੈ ਅੱਜ। ਅੱਜ ਦੇ ਦਿਨ ਬੈਠ ਕੇ ਮਾਂ ਭਗਵਤੀ ਦੇ ਚਰਨਾਂ ਦੇ ਵਿੱਚ ਬੈਠ ਕੇ ਰਾਤ ਨੂੰ ਹਾਜ਼ਰੀ ਭਰਨੀ ਔਰ ਮਾਂ ਭਗਵਤੀ ਦਾ ਧਿਆਨ ਕਰਨ ਦੇ ਨਾਲ ਹੀ ਸਾਰੇ ਦੁੱਖ, ਸੰਤਾਪ, ਕਲੇਸ਼ ਜਿਹੜੇ ਨੇ ਦੂਰ ਹੋ ਜਾਂਦੇ ਨੇ। ਮਹਾਲਕਸ਼ਮੀ ਦੀ ਕਿਰਪਾ ਹੁੰਦੀ ਹੈ ਔਰ ਸਭ ਸੰਸਾਰ ਦੇ ਵਿੱਚ ਸੁੱਖ ਸ਼ਾਂਤੀ ਇਸੇ ਤਰ੍ਹਾਂ ਬਣੀ ਰਹੇ ਔਰ ਮਹਾਮਾਈ ਸਭ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ।
ਮਾਤਾ ਜੀ, ਬਹੁਤ ਸੰਗਤ ਜਿਹੜੀ ਹੈ ਦੂਰੋਂ ਦੂਰ ਤੁਹਾਡੇ ਜਿਹੜੀ ਹੈ ਅ, ਦਰਸ਼ਨ ਕਰਨ ਲਈ ਪੁੱਜੀ ਹੈ, ਕੀ ਕਹਿਣਾ ਚਾਹੋਗੇ ਆਪਣੀ ਸੰਗਤਾਂ ਨੂੰ?
ਅਸੀਂ ਤਾਂ ਮਹਾਮਾਈ ਦੇ ਅੱਗੇ, ਗੁਰੂ ਮਹਾਰਾਜ ਦੇ ਅੱਗੇ ਇਹੋ ਅਰਦਾਸ ਕਰਨੇ ਕਿ ਜਿੰਨੀ ਵੀ ਸੰਗਤ ਆਉਂਦੀ ਏ, ਮਹਾਮਾਈ ਸਭ ਦੇ ਦੁੱਖ ਦਰਿੱਦਰ ਦੂਰ ਕਰੇ, ਸਭ ਨੂੰ ਭਗਤੀ ਦਾ ਗਿਆਨ ਬਖਸ਼ੇ ਔਰ ਸਭ ਨੂੰ ਜਿਹੜੀ ਸੁੱਖ ਸ਼ਾਂਤੀ ਬਖਸ਼ੇ ਸਮਾਜ ਦੇ ਵਿੱਚ। ਜੈ ਮਾਤਾ।
ਇਹ ਜੈ ਮਾਤਾ ਦੀ। ਇਹ ਸਾਡੇ ਫੁੱਲਾਂ ਵਾਲੀ ਮਾਤਾ ਜੀ ਦਾ ਜਗਰਾਤਾ ਜਿਹੜਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਸਾਲ ਦੇ ਵਿੱਚ ਤਿੰਨ ਚਾਰ ਵਾਰੀ ਜਗਰਾਤਾ ਮਨਾਇਆ ਜਾਂਦਾ ਹੈ, ਕਿਉਂਕਿ ਇੱਥੇ ਲੋਕੀ ਬੜੀ ਦੂਰ ਤੋਂ ਆਉਂਦੇ ਆ, ਕਿਉਂਕਿ ਇੱਥੇ ਚਿੰਤਪੁਰਨੀ ਮਾਤਾ ਦਾ ਵਾਸ ਹੈ ਅਤੇ ਸਾਰੇ ਬੜੇ ਸੰਤ ਲੋਕ ਆਤੇ ਹੈ ਇੱਥੇ। ਸਾਰੇ ਨੇ ਅੱਜ ਸਨਾਤਨ ਜਾਗਰਣ ਮੰਚ, ਭਾਰਤੀ ਵਿਕਾਸ ਪਰਿਸ਼ਦ, ਸ਼ਿਵ ਭੂਮੀ ਮੈਮ ਅਤੇ ਸਾਰੇ ਜਿੰਨੇ ਪੋਲੀਟੀਕਲ ਮੈਂਬਰ ਹੈ, ਸਾਰੇ ਹੀ ਇੱਥੇ ਮੱਥਾ ਟੇਕਣ ਆਉਂਦੇ ਹੈ ਅਤੇ ਆਉਂਦੇ ਹੀ ਰਹਿਣਗੇ। ਇੱਥੇ ਹਮੇਸ਼ਾ ਹੀ ਮਾਤਾ ਜੀ ਦੇ ਦਰਬਾਰ ਦੇ ਵਿੱਚ ਸੰਗਤਾਂ ਆਉਂਦੀਆਂ ਰਹਿਣਗੀਆਂ ਅਤੇ ਉਹਨਾਂ ਦੀਆਂ ਰੌਣਕਾਂ ਲੱਗਦੀਆਂ ਰਹਿਣਗੀਆਂ। ਜੈ ਮਾਤਾ ਦੀ।
ਜੈ ਮਾਤਾ ਦੀ। ਸਭ ਤੋਂ ਪਹਿਲਾਂ ਤੇ ਜਿੰਨੀ ਵੀ ਅੱਜ ਇੱਥੇ ਸੰਗਤ ਆਈ ਆ, ਸਮੂਹ ਗੁਰਦਾਸਪੁਰ ਨਿਵਾਸੀਆਂ ਨੂੰ ਫੁੱਲਾਂ ਵਾਲੇ ਮਾਤਾ ਜੀ ਦੀ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿਸ ਤਰ੍ਹਾਂ ਕਿ ਹਰ ਸਾਲ ਦੀ ਤਰ੍ਹਾਂ ਸਾਨੂੰ ਵੀ ਸ਼੍ਰੀ ਸਨਾਤਨ ਜਾਗਰਣ ਮੰਚ ਦੀ ਸਾਰੀ ਟੀਮ ਨੂੰ ਪਿਛਲੇ ਦਸਾਂ ਸਾਲਾਂ ਤੋਂ ਲਗਭਗ ਹਾਜ਼ਰੀ ਲਗਾਉਣ ਦਾ ਮੌਕਾ ਮਿਲਦਾ। ਅਸੀਂ ਆਪਣੇ ਆਪ ਨੂੰ ਬੜੇ ਹੀ ਸੁਭਾਗਿਆਸ਼ਾਲੀ ਸਮਝਦੇ ਹਾਂ ਕਿ ਸਾਨੂੰ ਇਸ ਦਰਬਾਰ ਦੇ ਵਿੱਚ ਹਰ ਸਾਲ ਮਾਤਾ ਜੀ ਨਿਮੰਤਰਣ ਦਿੰਦੇ ਨੇ, ਪਰ ਅਸੀਂ ਆਪਣੀ ਪੂਰੀ ਟੀਮ ਦੇ ਨਾਲ ਇਸ ਦਰਬਾਰ ਦੇ ਵਿੱਚ ਨਤਮਸਤਕ ਹੁੰਦੇ ਹਾਂ। ਔਰ ਇਹਨਾਂ ਸ਼ਬਦਾਂ ਦੇ ਨਾਲ ਹੀ ਮ- ਮਾਤਾ ਜੀ ਨੂੰ, ਉਹਨਾਂ ਦੀ ਸਾਰੀ ਸੰਗਤ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਪ੍ਰਮਾਤਮਾ ਮਾਤਾ ਰਾਣੀ ਦੇ ਅੱਗੇ ਅਰਦਾਸ ਕਰਨੇ ਆ ਵੀ ਇਹ ਜਿਹੜਾ ਕਾਰਜਕ੍ਰਮ ਮਾਤਾ ਜੀ ਹਰ ਸਾਲ ਕਰਦੇ ਨੇ, ਇਹਦੇ ਹਰ ਸਾਲ ਅ- ਪਿਛਲੇ ਸਾਲ ਨਾਲੋਂ ਵੀ ਜਿਹੜਾ ਇਸ ਵਾਰੀ ਸੰਗਤ ਜ਼ਿਆਦਾ ਵਾ, ਇਸ ਸਾਲ ਨਾਲੋਂ ਅਗਲੇ ਸਾਲ ਸੰਗਤ ਜਿਹੜੀ ਆ ਹੋਰ ਵੱਧ ਹੋਵੇ। ਜੈ ਸ਼੍ਰੀ ਰਾਮ।
ਅ, ਪਵਨ ਜੀ, ਅੱਜ ਧਨਤੇਰਸ ਹੈ, ਦੀਵਾਲੀ ਵੀ ਬੜੀ ਧੂਮਧਾਮ ਨਾਲ ਮਨਾਈ ਜਾਏਗੀ, ਇਹਦੇ ਸੰਬੰਧ ਵਿੱਚ ਤੋਂ ਰਹਿਣਾ।
ਬਿਲਕੁਲ, ਅੱਜ ਸਮੂਹ ਦੇਸ਼ ਨਿਵਾਸੀਆਂ ਨੂੰ ਔਰ ਗੁਰਦਾਸਪੁਰ ਨਿਵਾਸੀਆਂ ਨੂੰ ਧਨਤੇਰਸ ਔਰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਇਹ ਪ੍ਰਮਾਤਮਾ ਦੇ ਅੱਗੇ, ਮਾਤਾ ਰਾਣੀ ਦੇ ਅੱਗੇ ਅੱਜ ਇਹ ਅਰਦਾਸ ਕਰਨੇ ਆ ਵੀ ਆ ਜਿਹੜੇ ਤਿਉਹਾਰ ਨੇ ਲੋਕਾਂ ਤੇ ਖੁਸ਼ੀਆਂ ਭਰੇ ਆਉਣ ਔਰ ਲੋਕੀ ਆਪਣਾ ਜਿਹੜਾ ਜੀਵਨ ਆ ਸੁਖੀ ਵਿਅਸਤ ਕਰਨ, ਤਾਂ ਕਿ ਜਿਸ ਤਰ੍ਹਾਂ ਅੱਜ ਦੇਖ ਰਹੇ ਆ ਬੜੀਆਂ ਹੀ ਘਟਨਾਵਾਂ ਨੇ ਜਿਨ੍ਹਾਂ ਤੇ ਮਾਤਾ ਰਾਣੀ ਦੀ ਕਿਰਪਾ ਵਾ। ਇਹੋ ਹੀ ਅਰਦਾਸ ਕਰਨੇ ਆ ਮਾਤਾ ਰਾਣੀ ਦੇ ਅੱਗੇ ਕਿ ਸਦਾ ਉਹਨਾਂ ਤੇ ਆਪਣੀ ਕਿਰਪਾ ਬਣਾਈ ਰੱਖਣ ਔਰ ਇਹ ਜਿਹੜੇ ਦਿਨ ਤਿਉਹਾਰ ਨੇ ਇਸੇ ਤਰ੍ਹਾਂ ਹੀ ਲੋਕ ਖੁਸ਼ਹਾਲੀ ਦੇ ਨਾਲ ਮਨਾਉਂਦੇ ਰਹਿਣ।
ਅੱਜ ਹਰ ਸਾਲ ਦੀ ਤਰ੍ਹਾਂ ਮਾਤਾ ਫੂਲਾ ਦੇਵੀ ਜੀ ਦੇ ਦਰਬਾਰ ਦੇ ਵਿੱਚ ਆ ਕੇ ਤੇ ਜਾਗਰਣ ਹੁੰਦਾ ਔਰ ਇੱਥੇ ਆ ਕੇ ਮਹਾਂਮਾਈ ਦੇ ਚਰਨਾਂ 'ਚ ਮੱਥਾ ਵੀ ਟੇਕੀਦਾ, ਆਸ਼ੀਰਵਾਦ ਮਿਲਦਾ। ਤੇ ਮੈਂ ਸਮਝਦਾ ਵੀ ਸਾਡੇ ਸ਼ਹਿਰ ਦੇ ਵਿੱਚ ਇਹ ਜਿਹੜੀ ਜਗ੍ਹਾ ਇੱਕ ਰੂਹਾਨੀਅਤ ਦਾ ਸੈਂਟਰ ਬਣ ਗਿਆ। ਇੱਥੇ ਬਹੁਤ ਸਾਰੇ ਲੋਕ, ਬਹੁਤ ਸਾਰੇ ਸੰਤ ਮਹਾਂਪੁਰਸ਼ ਇੱਥੇ ਆ ਕੇ ਪ੍ਰਭੂ ਦਾ ਗੁਣਗਾਨ ਕਰਦੇ ਨੇ, ਪਰਮੇਸ਼ਵਰ ਦਾ ਨਾਮ ਲੈਂਦੇ ਨੇ, ਸਤਸੰਗ ਹੁੰਦੇ ਨੇ ਔਰ ਕਥਾ ਵਾਚਕ ਆ ਕੇ ਆਪਣੀ ਕਥਾ ਕਰਦੇ ਨੇ। ਉਹਦੇ ਨਾਲ ਅਸੀਂ ਆਪਣੀ ਜਿਹੜੀ ਪੁਰਾਣੀ ਸੰਸਕ੍ਰਿਤੀ ਆ, ਉਹਦੇ ਨਾਲ ਜੁੜਨ ਦਾ ਇੱਕ ਬਹੁਤ ਵਧੀਆ ਪ੍ਰਯਾਸ ਆ। ਔਰ ਮੈਂ ਅੱਜ ਇੱਥੇ ਆ ਕੇ ਇੱਥੇ ਨਤਮਸਤਕ ਵੀ ਹੋਇਆ, ਉੱਥੇ ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਆ। ਦੀਪਾਵਲੀ ਦਾ ਜਿਹੜਾ ਬਹੁਤ ਪਾਵਨ ਪਵਿੱਤਰ ਤਿਉਹਾਰ ਜਿਹੜਾ ਆਉਣ ਵਾਲੇ ਦਿਨਾਂ 'ਚ ਆ ਰਿਹਾ, ਉਹਦੇ ਲਈ ਇਲਾਕਾ ਵਾਸੀਆਂ ਨੂੰ ਸ਼ੁਭ ਕਾਮਨਾਵਾਂ ਤੇ ਮੁਬਾਰਕਾਂ ਔਰ ਮਹਾਂਮਾਈ ਦਾ ਆਸ਼ੀਰਵਾਦ ਮੇਰੇ ਇਲਾਕੇ ਤੇ, ਮੇਰੇ ਇਲਾਕੇ ਦੇ ਲੋਕਾਂ ਤੇ, ਮੇਰੇ ਸੂਬੇ ਤੇ, ਮੇਰੇ ਮੁਲਕ ਤੇ ਬਣਿਆ ਰਵੇ। ਮੇਰਾ ਮੁਲਕ ਔਰ ਮੇਰਾ ਸੂਬਾ ਅੱਗੇ ਵਧੇ, ਇਹੋ ਹੀ ਅਰਚਨਾ ਪ੍ਰਾਰਥਨਾ ਕਰਦਾ ਪ੍ਰਭੂ ਚਰਨਾਂ 'ਚ। ਧੰਨਵਾਦ।
ਮਾਤਾ ਰਾਣੀ ਦਾ ਜਨਮ ਦਿਨ ਹੈਗਾ ਤੇ ਜਗਰਾਤਾ ਵੀ ਕਰਵਾਇਆ ਜਾ ਰਿਹਾ, ਇਸ ਸੰਬੰਧ ਚ ਦੱਸ ਦਿਓ।
ਸਾਰੇ ਗੱਜ ਕੇ ਬੋਲੋ ਮਾਤਾ ਫੁੱਲਾਂ ਵਾਲੀ ਜੀ ਕੀ ਜੈ। ਮੈਂ ਯੁੱਧਵੀਰ ਸਿੰਘ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਪੰਜਾਬ ਦੇ ਪ੍ਰਧਾਨ ਹੋਣ ਦੇ ਨਾਤੇ ਮਾਤਾ ਫੁੱਲਾਂ ਵਾਲੀ ਦੇ ਦਰਬਾਰ ਹਮੇਸ਼ਾ ਹੀ ਆਈਦਾ ਔਰ ਜਦੋਂ ਵੀ ਅਸੀਂ ਸ਼ੋਭਾ ਯਾਤਰਾ ਕਰਦੇ ਹਾਂ, ਅੱਗੇ ਅੱਗੇ ਪਾਲਕੀ 'ਚ ਮਾਤਾ ਫੁੱਲਾਂ ਵਾਲੀ ਵੀ ਬਿਠਾ ਕੇ ਖੜਦੇ ਹਾਂ। ਸੋ ਸਾਡਾ ਦੇਸ਼ ਜਿਹੜਾ ਰੀਤੀ ਰਿਵਾਜਾਂ ਦਾ, ਗੁਰੂਆਂ ਪੀਰਾਂ ਦਾ ਦੇਸ਼ ਹੈ, ਇੱਥੇ ਫੰਕਸ਼ਨ ਬਹੁਤ ਜ਼ਿਆਦਾ ਹੁੰਦੇ ਆ। ਦੁਸਹਿਰੇ ਦਾ ਫੰਕਸ਼ਨ ਪਿੱਛੇ ਹੋਇਆ, ਰਾਮਨਵਮੀ ਦਾ ਹੋਇਆ, ਆਪਾਂ ਹੁਣ ਦੀਵਾਲੀ ਦਾ ਆ ਗਿਆ। ਦੇਖੋ, ਦੀਵਾਲੀ ਦਾ ਤਾਂ ਸਾਲ 'ਚ ਇੱਕ ਵਾਰੀ ਆਉਣਾ, ਦੁਸਹਿਰੇ ਦਾ ਵੀ ਸਾਲ 'ਚ ਇੱਕ ਵਾਰੀ ਆਉਣਾ, ਪਰ ਮਾਤਾ ਫੁੱਲਾਂ ਵਾਲੀ ਦੇ ਦਰਬਾਰ 'ਚ ਇੱਕ ਸਾਲ 'ਚ ਪਤਾ ਨਹੀਂ ਕਿੰਨੇ ਕੁ ਪ੍ਰੋਗਰਾਮ ਹੁੰਦੇ।
ਔਰ ਅਸੀਂ ਲੋਕ ਦੁਨਿਆਵੀ ਲੋਕ ਹਾਂ, ਆਪਣੇ ਘਰਾਂ 'ਚ ਸਾਰਾ ਹੀ ਜ਼ੋਰ ਲਾ ਕੇ ਕਿਤੇ ਇੱਕ ਅੱਧਾ ਫੰਕਸ਼ਨ ਕਰ ਰਹੇ, ਸਾਰਾ ਸਾਲ ਹੋ ਚਲੇ ਜਾਂਦਾ। ਪਰ ਮਾਤਾ ਜੀ ਕੋਲ ਐਸੀ ਸ਼ਕਤੀ ਆ, ਕੋਈ ਇਹਨਾਂ ਕੋਲ ਜ਼ਮੀਨ ਨਹੀਂ, ਕੋਈ ਜਾਇਦਾਦ ਨਹੀਂ, ਕੋਈ ਫੈਕਟਰੀਆਂ ਨਹੀਂ, ਕੋਈ ਕਾਰਖਾਨਾ ਨਹੀਂ, ਪਰ ਇੰਨੇ ਕੁ ਫੰਕਸ਼ਨ ਜਿਹਦੇ 'ਚ ਹਰ ਵਾਰੀ ਲੰਗਰ ਵੀ ਹੁੰਦੇ ਨੇ, ਬੜੇ ਕਲਚਰ ਪ੍ਰੋਗਰਾਮ ਵੀ ਹੁੰਦਾ, ਕਵਾਲੀਆਂ ਗਾਉਣ ਵਾਲੇ, ਮਾਤਾ ਜੀ ਦੇ ਭਜਨ ਗਾਉਣ ਵਾਲੇ ਹਰ ਸਾਲ ਹੀ ਆਉਂਦੇ ਆ। ਅਸੀਂ ਬੜੇ ਸ਼ੁਰੂ ਤੋਂ ਹੀ ਮਾਤਾ ਜੀ ਦੇ ਪੈਰਾਂ ਨਾਲ ਜੁੜੇ ਹਾਂ। ਜਦੋਂ ਅੱਜ ਤਾਂ ਮੰਦਿਰ ਬਹੁਤ ਜ਼ਿਆਦਾ ਵੱਡਾ ਹੋ ਗਿਆ, ਜਦੋਂ ਇੱਕ ਛੋਟਾ ਮੰਦਿਰ ਸੀਗਾ ਉਦੋਂ ਤੋਂ ਆਉਣਾ ਸ਼ੁਰੂ ਕੀਤਾ, ਔਰ ਇਹਨਾਂ ਦੇ ਚਰਨਾਂ 'ਚ ਲੱਗ ਕੇ ਅਸੀਂ ਵੀ ਪ੍ਰਫੁੱਲਤ ਹੋਏ ਹਾਂ ਤੇ ਮਾਤਾ ਜੀ ਦਾ ਮੰਦਿਰ ਵੀ ਵੇਖਦੇ ਵੇਖਦੇ ਕਿਤੇ ਦਾ ਕਿਤੇ ਪਹੁੰਚ। ਅਸੀਂ ਸਾਰੇ ਹੀ ਮਾਤਾ ਫੁੱਲਾਂ ਵਾਲੀ ਜੀ ਦੀ ਲੰਬੀ ਲੰਬੀ ਉਮਰ ਦੀ ਅਰਦਾਸ ਕਰਦੇ ਹਾਂ, ਪਰ ਇਹਨਾਂ ਦਾ ਆਸ਼ੀਰਵਾਦ ਜਿਹੜਾ ਸਾਡੇ ਤੇ ਬਣਿਆ, ਅਸੀਂ ਸਾਰਿਆਂ ਦੇ ਬਹੁਤ ਬਹੁਤ ਰਿਣੀ ਹਾਂ, ਧੰਨਵਾਦੀ ਹਾਂ ਮਾਤਾ ਜੀ ਦਾ, ਤਾਂ ਕਿ ਐਡੇ ਐਡੇ ਵੱਡੇ ਪ੍ਰੋਗਰਾਮ ਜਿਹੜੇ ਕਰਦੇ ਨੇ, ਇਹ ਮਾਤਾ ਜੀ ਦੇ ਉੱਤੇ ਕੋਈ ਦੁਨਿਆਵੀ ਕਿਰਪਾ ਹੀ ਹੈ। ਸੋ ਅਸੀਂ ਸਾਰੇ ਹੀ ਸੰਗਤ ਨੂੰ ਇਸ ਗੱਲ ਦੀ ਵਧਾਈ ਦਿੰਦੇ ਹਾਂ। ਅੱਜ ਪਾਰਟੀਕੂਲਰ ਉਹਨਾਂ ਦੇ ਜਨਮ ਦਿਨ ਦੇ ਉੱਤੇ ਜਿਹੜਾ ਵਿਸ਼ੇਸ਼ ਪ੍ਰੋਗਰਾਮ ਹੈ, ਦੀਵਾਲੀ ਦਾ ਵੀ ਹੈ, ਧਨਤੇਰਸ ਦਾ ਵੀ ਪ੍ਰੋਗਰਾਮ ਹੈ। ਸੋ ਇਹਨਾਂ ਸਾਰੀ ਕਾਇਨਾਤ ਨੂੰ ਜਿਹੜੇ ਸਾਡੇ ਇੱਥੇ ਆਏ ਨੇ ਜਾਂ ਬਾਹਰ ਸਾਡੀ ਕੋਈ ਆਵਾਜ਼ ਸੁਣ ਰਿਹਾ, ਉਹਨਾਂ ਸਾਰਿਆਂ ਨੂੰ ਇਸ ਪ੍ਰੋਗਰਾਮ ਤੇ ਲੱਖ ਲੱਖ ਵਧਾਈ ਆ। Thank you very much.
ਜੈ ਮਾਤਾ ਦੀ। ਮੈਂ ਨਰਿੰਦਰ ਕੁਮਾਰ, ਵਾਰਡ ਨੰਬਰ ਛੱਬੀ ਤੋਂ ਤੋਂ ਕੌਂਸਲਰ। ਅੱਜ ਮਾਂ ਫੁੱਲਾਂ ਵਾਲੀ ਦੇ ਦਰਬਾਰ ਦੇ ਵਿੱਚ ਬਹੁਤ ਹੀ ਸ਼ਰਧਾ ਦੇ ਨਾਲ ਇੱਕ ਜਾਗਰਣ ਕਰਵਾਇਆ ਜਾ ਰਿਹਾ, ਜੋ ਕਿ ਅੱਜ ਫੁੱਲਾਂ ਵਾਲੀ ਮਾਤਾ ਜੀ ਦਾ ਜਨਮ ਦਿਨ ਵੀ ਹੈ ਔਰ ਉਸੇ ਸੰਬੰਧ ਦੇ ਵਿੱਚ ਅੱਜ ਜਾਗਰਣ ਦਾ ਆਰੰਭਤਾ ਕੀਤੀ ਗਈ ਆ ਔਰ ਬੜੇ ਉਤਸ਼ਾਹ ਦੇ ਨਾਲ ਸੰਗਤ ਜਿਹੜੀ ਆ ਉਸ ਜਾਗਰਣ ਦੇ ਵਿੱਚ ਹਿੱਸਾ ਲੈ ਰਹੀ ਹੈ। ਅੱਜ ਇੱਕ ਬਾਹਰ ਦੇਖੋਗੇ ਨਾ, ਇੱਕ ਅਲੌਕਿਕ ਸ਼ਕਤੀਆਂ ਜਿਸ ਤਰ੍ਹਾਂ ਇੱਥੇ ਹੋਈ ਦੀਆਂ ਨਾ, ਇਸ ਇਸ ਤਰ੍ਹਾਂ ਲੱਗ ਰਿਹਾ, ਪਰ ਬੜੀ ਰੌਣਕ ਹੈ ਬਾਹਰ, ਲੰਗਰ ਵੀ ਚੱਲ ਰਿਹਾ, ਸਾਰਾ ਕੁਛ। ਮੈਂ ਫਿਰ ਇੱਕ ਵਾਰੀ ਸਾਰੀ ਸੰਗਤ ਨੂੰ ਆਪਣੇ ਵੱਲੋਂ ਬਹੁਤ ਬਹੁਤ ਮਾਤਾ ਰਾਣੀ ਦੇ ਜਨਮ ਦਿਨ ਦੀ ਔਰ ਜਾਗਰਣ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਸਾਥ ਹੀ ਮੇਰੇ ਛੋਟੇ ਵੀਰ ਪਵਨ ਜੀ ਦਾ ਵੀ ਅੱਜ ਜਨਮ ਦਿਨ ਹੈ। ਮੈਂ ਪਵਨ ਜੀ ਹੁਣਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਅਰਦਾਸ ਕਰਾਂਗਾ ਕਿ ਮੇਰੇ ਛੋਟੇ ਵੀਰ ਨੂੰ ਲੰਬੀ ਤੇ ਸੁਖੀ ਜੀਵਨ ਦੇਵੇ।
ਜੀ ਪ੍ਰਧਾਨ ਜੀ, ਅੱਜ ਤੁਹਾਨੂੰ ਸਨਾਤਨ ਜੇਕਰ ਚੇਤਨਾ ਮੰਚ ਵੱਲੋਂ ਜਿਹੜਾ ਸਨਮਾਨਿਤ ਕੀਤਾ ਗਿਆ ਹੈ, ਇਹਦੇ ਬਾਰੇ ਦੱਸ ਦਿਓ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਅੱਜ ਵਿਸ਼ੇਸ਼ ਸਨਮਾਨ ਗੁਰੂ ਨਾਭਾ ਦਾਸ ਕਮੇਟੀ ਸਿਟੀ ਕਮੇਟੀ ਨੂੰ ਦਿੱਤਾ ਗਿਆ ਹੈ ਸਨਾਤਨ ਚੇਤਨਾ ਮੰਚ ਵੱਲੋਂ। ਇਹ ਬਾਬਾ ਜੀ ਦੀ ਕਿਰਪਾ ਹੀ ਹੈ ਸਾਡੇ ਤੇ, ਸਾਰੇ ਸਮਾਜ ਤੇ, ਜਿਹੜੀ ਅਸੀਂ ਸੇਵਾ ਜੋ ਜਿੰਨੇ ਵੀ ਜੋਗੇ ਹੈਗੇ ਕਰ ਰਹੇ ਹਾਂ, ਉਹਦੇ ਸਾਨੂੰ ਫਲ ਸਰੂਪ ਦੇ ਵਿੱਚੋਂ ਸਨਾਤਨ ਧਰਮ ਵਾਲਿਆਂ ਨੇ ਸਾਡਾ ਸਨਮਾਨ ਕੀਤਾ। ਅਸੀਂ ਗੋਸਵਾਮੀ ਗੁਰੂ ਨਾਭਾ ਦਾਸ ਕਮੇਟੀ, ਮੈਨੂੰ ਇਹ ਸਨਮਾਨ ਨਹੀਂ ਮਿਲਿਆ, ਪੂਰੇ ਸ਼ਹਿਰ ਵਾਸੀਆਂ ਨੇ, ਜਿੰਨੀ ਸਾਡੀ ਸ਼ਹਿਰ ਦੀ ਕਮੇਟੀ ਹੈ ਉਹ ਸਾਰਿਆਂ ਨੂੰ ਮਿਲਿਆ। ਜਿੰਨੇ ਵੀ ਵੱਖ-ਵੱਖ ਸਾਡੇ ਵਿੰਗਾਂ ਦੇ, ਮੁਹੱਲਿਆਂ ਦੇ ਵਿੰਗ- ਵਿੰਗਾਂ ਦੇ ਲੋਕ ਨੇ, ਉਹਨਾਂ ਨੇ ਜਿੰਨੀ ਮਿਹਨਤ ਕੀਤੀ ਹੈ, ਉਹਦਾ ਸਾਰਾ ਸਿੱਟਾ ਜਿਹੜਾ ਉਹ ਇੱਕ ਸ਼ਹਿਰ ਦੀ ਜਿਹੜੀ ਕਮੇਟੀ ਨੂੰ ਮਿਲਿਆ। ਉਹਦੇ ਵਿੱਚ ਸਾਰੀ ਸ਼ਹਿਰ ਦੀ ਕਮੇਟੀ ਦੇ ਜਿੰਨੇ ਸਾਡੇ ਪ੍ਰਧਾਨ ਸਾਹਿਬਾਨ ਨੇ, ਮੁਹੱਲਿਆਂ ਸਾਹਿਬਾਨ ਦੇ, ਉਹਨਾਂ ਦਾ ਹੀ ਯੋਗਦਾਨ ਹੈ। ਉਹਨਾਂ ਨੂੰ ਇਹ ਸਨਮਾਨ ਮਿਲਿਆ ਦਾ, ਉਹਨਾਂ ਨੂੰ ਹੀ ਲੱਖ ਲੱਖ ਵਧਾਈ ਹੈ। ਹਾਂਜੀ, ਉੱਥੇ ਦੀਪਮਾਲਾ ਗਏ ਸਾਡੇ ਚੌਧਰੀ ਯੁੱਧਵੀਰ ਸਿੰਘ ਜੀ, ਪੰਜਾਬ ਦੇ ਪ੍ਰਧਾਨ ਸੀਗੇ, ਅਸੀਂ ਵੀ ਨਾਲ ਗਏ ਆ ਤੇ ਹੋਰ ਵੀ ਸਾਡੀ ਕਮੇਟੀ ਗਈ ਸੀ ਤੇ ਉਹ ਉੱਥੇ ਦੀਪਮਾਲਾ ਕੀਤੀ ਹੈ ਹਨੂੰਮਾਨ ਚੌਂਕ ਦੇ ਵਿੱਚ। ਬੜਾ ਉਤਸ਼ਾਹ ਸੀ, ਬੜਾ ਸੰਗਤਾਂ ਆਈਆਂ ਹੁੰਮਾ ਹੁਮਾ ਕੇ ਤੇ ਪ੍ਰਸ਼ਾਸਨ ਵੀ ਸੀ, ਕਾਫੀ ਵੱਖ-ਵੱਖ ਜਿਹੜੇ ਆ ਸੰਸਥਾਵਾਂ ਦੇ ਉੱਥੇ ਆਏ ਸੀ ਲੋਕ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਤੇ ਗੁਰਦਾਸਪੁਰ 'ਚ ਬਹੁਤ ਵੱਡੀ ਇੱਕ ਉਪਲਬਧੀ ਹੈ ਜਿਹੜੀ ਹੈ ਦੀਪਾਵਲੀ ਦੇ ਸ਼ੁਭ ਅਵਸਰ ਤੇ ਗੁਰਦਾਸਪੁਰ ਦੇ ਵਿੱਚ ਜਿਹੜਾ ਆਪਸੀ ਭਾਈਚਾਰਕ ਸਾਂਝ ਜਿਹੜੀ ਆ ਉਹ ਸਾਡੇ ਲੋਕ ਬਣਾਏ ਰੱਖਦੇ ਨੇ, ਤਾਂ ਕਿ ਸਾਡੇ ਸਮਾਜ ਵਿੱਚ, ਸਾਡੇ ਸ਼ਹਿਰ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਰਹੇ।
ਸਾਰਿਆਂ ਨਾਲੋਂ ਪਹਿਲਾਂ ਤਾਂ ਸਭ ਨੂੰ ਜੈ ਸ਼੍ਰੀ ਰਾਮ, ਜੈ ਮਾਤਾ ਦੀ। ਅੱਜ ਅਸੀਂ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਵੱਲੋਂ ਤਕਰੀਬਨ ਹਰ ਸਾਲ ਹਰ ਪ੍ਰੋਗਰਾਮ ਵਿੱਚ ਮਾਤਾ ਜੀ ਦੇ ਨਾਲ ਆਈਦਾ। ਅੱਜ ਮਾਤਾ ਜੀ ਦਾ ਜਨਮ ਦਿਨ ਆ ਅਤੇ ਸਾਰੇ ਸ਼ਹਿਰ ਵਾਸੀਆਂ ਨੂੰ ਮਾਤਾ ਜੀ ਦੇ ਜਨਮ ਦਿਨ 'ਤੇ ਸਾ- ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਮਾਤਾ ਜੀ ਹਰ ਸਾਲ ਕੋਈ ਨਾ ਕੋਈ ਪ੍ਰੋਗਰਾਮ ਇੱਥੇ ਕਰਵਾਉਂਦੇ ਰਹਿੰਦੇ ਨੇ। ਇੱਥੇ ਆਈ ਹੋਈ ਸੰਗਤ ਦਾ ਇਕੱਠ ਦੱਸਦਾ ਕਿ ਲੋਕਾਂ ਦਾ ਇੱਥੇ ਆਉਣ ਨਾਲ ਮਨੋਕਾਮਨਾ ਪੂਰਨ ਹੁੰਦੀਆਂ ਨੇ ਅਤੇ ਆਪਣਾ ਜੀਵਨ ਸਫਲ ਬਣਾ ਰਹੇ ਨੇ। ਮਾਤਾ ਫੁੱਲਾਂ ਵਾਲੇ ਜੀ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਜ਼ਿਲ੍ਹਾ ਸੰਤ ਪ੍ਰਮੁੱਖ ਦੀ ਉਪਾਧੀ ਮਿਲੀ ਹੋਈ ਹੈ ਅਤੇ ਸਾਡੇ ਸੰਤ ਪ੍ਰਮੁੱਖ ਵੀ ਨੇ। ਇਸ ਕਰਕੇ ਸਾਡੀ ਟੀਮ ਦੇ ਨਾਲ ਹਮੇਸ਼ਾ ਇਹਨਾਂ ਦਾ ਆਸ਼ੀਰਵਾਦ ਰਹਿੰਦਾ ਅਤੇ ਮੈਂ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਵੱਲੋਂ ਇਹੋ ਹੀ ਕਾਮਨਾ ਕਰਦਾ ਹਾਂ ਕਿ ਪਰਮਾਤਮਾ ਮਾਤਾ ਜੀ ਦੀ ਉਮਰ ਲੰਬੀ ਕਰੇ ਅਤੇ ਇੱਥੇ ਆਉਣ ਵਾਲੀ ਸੰਗਤਾਂ ਦੀਆਂ ਹਰ ਇੱਕ ਮਨੋਕਾਮਨਾ ਪੂਰਨ ਹੋਣ ਅਤੇ ਆਪਣੇ ਜੀਵਨ ਵਿਅਥਾ ਬੜੀ ਅੱਛੀ ਤਰੀਕੇ ਨਾਲ ਕਰ ਸਕਣ। ਜੈ ਮਾਤਾ ਦੀ।